ਹਾਂਜੀ, ਸਾਹਮਣੇ ਦੇਖ ਕੇ ਸਰ। ਇੱਧਰ ਦੇਖੋ ਸਰ, ਸਾਹਮਣੇ ਕੈਮਰੇ 'ਚ ਪਲੀਜ਼।
ਜਿਨ੍ਹਾਂ ਨੇ ਸ਼ਹੀਦ ਆਜ਼ਾਦ ਵੈਲਫੇਅਰ ਕਲੱਬ ਵੱਲੋਂ ਲਗਵਾਇਆ, ਕਿਉਂਕਿ ਦੇਸ਼ ਦੇ ਸ਼ਹੀਦਾਂ ਨੂੰ ਯਾਦ ਕਰਨਾ ਸਾਨੂੰ ਇੱਕ ਪ੍ਰੇਰਨਾ ਦਿੰਦਾ ਹੈ ਕਿ ਆਪਣੇ ਦੇਸ਼ ਵਾਸਤੇ ਕਿਸ ਤਰ੍ਹਾਂ ਆਪਾਂ ਜਾਨਾਂ ਕੁਰਬਾਨ ਕਰਨੀਆਂ ਨੇ, ਕਿਸ ਤਰ੍ਹਾਂ ਆਪਾਂ ਆਪਣੇ ਦੇਸ਼ ਦੀ ਸੇਵਾ ਕਰਨੀ ਹੈ। ਮੈਂ ਸਮਝਦਾ ਖੂਨਦਾਨ ਦਾ ਜਿਹੜਾ ਕੈਂਪ ਹੈ, ਇਸ ਤੋਂ ਵੱਡਾ ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਕੋਈ ਨਹੀਂ ਹੋ ਸਕਦੀ, ਕਿਉਂਕਿ ਖੂਨਦਾਨ ਦੇ
ਨੇ ਅੱਜ ਸਾਨੂੰ ਮਾਣ ਮਹਿਸੂਸ ਹੋਇਆ ਕਿ ਉਹਨਾਂ ਨੇ ਸਾਡੇ ਇਸ ਨਾਲ ਉਦਘਾਟਨ ਕੀਤਾ। ਉਹਨਾਂ ਦਾ ਇੱਥੇ ਪਹੁੰਚਦਿਆਂ, ਕਿਉਂਕਿ ਮੈਂ ਦੱਸਣਾ ਚਾਹੁੰਦਾ ਕਿ ਆਜ਼ਾਦ ਵੈਲਫੇਅਰ ਐਂਡ ਸਪੋਰਟਸ ਕਲੱਬ ਦੇ ਵੱਲੋਂ ਜਿੱਥੇ ਖੇਡਾਂ ਦੇ ਵਿੱਚ ਵੱਡਾ ਯੋਗਦਾਨ ਪਾਇਆ ਜਾ ਰਿਹਾ, ਹਰ ਸਾਲ ਨਾਭਾ ਦੇ ਵਿੱਚ ਜਿਹੜਾ ਪਦੰਬਰ
ਹਾਂਜੀ ਸਰ, ਪਲੀਜ਼ ਸਾਹਮਣੇ। Thank you. ਹਾਂਜੀ, ਸਾਹਮਣੇ ਸਰ। Thank you.
Sardar Bhagat Singh, Rajguru ਤੇ ਸੁਖਦੇਵ ਜੀ ਦੇ ਸ਼ਹੀਦੀ ਦਿਹਾੜੇ ਮੌਕੇ ਆਜ਼ਾਦ ਵੈਲਫੇਅਰ ਐਂਡ ਸਪੋਰਟਸ ਕਲੱਬ ਨਾਭਾ ਦੇ ਵੱਲੋਂ ਨਾਭਾ ਹਲਕੇ ਦੇ ਨੌਜਵਾਨਾਂ ਦੇ ਸਹਿਯੋਗ ਨਾਲ ਜਿਹੜਾ ਅੱਜ ਵੱਡਾ ਖੂਨਦਾਨ ਕੈਂਪ ਲਗਾਇਆ ਗਿਆ, ਕਿਉਂਕਿ ਨਾਭਾ ਹਲਕੇ ਦੇ ਜਿਹੜੇ ਨੌਜਵਾਨ ਨੇ, ਉਹਨਾਂ 'ਚ ਉਤਸ਼ਾਹ ਤੇ ਉਹਨਾਂ ਦੀ ਇੱਕ ਤਮੰਨਾ ਸੀ ਕਿ ਆਪਾਂ ਖੂਨਦਾਨ ਕੈਂਪ ਲਗਾ ਕੇ ਜਿਹੜਾ ਆਪਣੇ ਦੇਸ਼ ਦੇ ਸ਼ਹੀਦ ਨੇ, ਉਹਨਾਂ ਨੂੰ ਆਪਾਂ ਇੱਕ ਸੱਚੀ ਸੁੱਚੀ ਸ਼ਰਧਾਂਜਲੀ ਭੇਟ ਕਰ ਸਕੀਏ। ਤੇ ਇਸ ਖੂਨਦਾਨ ਦਾ ਜਿਹੜਾ ਕੈਂਪ ਦਾ ਉਦਘਾਟਨ ਆ, ਉਹ ਸਾਡੇ ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਸਰਦਾਰ ਹਰਚੰਦ ਸਿੰਘ ਬਰਸਟ ਜੀ ਨੇ ਕੀਤਾ ਤੇ ਨਾਲ ਹੀ ਜਿਹੜੇ ਮੁੱਖ ਮੰਤਰੀ ਪੰਜਾਬ ਦੇ ਸਾਬਕਾ ਮੀਡੀਆ ਸਲਾਹਕਾਰ ਨੇ ਆਪਣੇ ਬਲਤੇਜ ਪੰਨੂ ਜੀ ਤੇ PRTC Punjab ਦੇ ਜਿਹੜੇ ਚੇਅਰਮੈਨ ਨੇ ਰਣਜੋਤ ਸਿੰਘ ਹਡਾਣਾ ਜੀ, ਉਹ ਵੀ ਇੱਥੇ ਪਹੁੰਚ ਰਹੇ ਨੇ। ਤੇ ਅਸੀਂ ਤਾਂ ਨੌਜਵਾਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਨਸ਼ਿਆਂ ਤੋਂ ਦੂਰ ਰਹਿ ਕੇ ਖੇਡਾਂ ਵੱਲ ਧਿਆਨ ਦੇਵੋ, ਸਮਾਜ ਸੇਵਾ ਵੱਲ ਧਿਆਨ ਦੇਈਏ, ਦੇਸ਼ ਦੀ ਸੇਵਾ ਵੱਲ ਧਿਆਨ ਦੇਈਏ, ਤਾਂ ਜੋ ਜਿਹੜੀ ਸਾਡੀ ਨੌਜਵਾਨੀ ਹੈ ਉਸ ਨੂੰ ਬਚਾਉਣ ਲਈ ਜਿਵੇਂ ਪੰਜਾਬ ਦੇ ਮੁੱਖ ਮੰਤਰੀ ਅਤੇ ਪੰਜਾਬ ਸਰਕਾਰ ਜਿਹੜਾ ਖੇਡਾਂ ਵੱਲ ਉਤਸ਼ਾਹਿਤ ਕਰ ਰਹੀ ਆ ਤੇ ਨਸ਼ਿਆਂ ਦੇ ਖਿਲਾਫ ਜਿਹੜਾ ਤੁਸੀਂ ਦੇਖਿਆ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਛੇੜੀ ਗਈ ਆ, ਉਸ ਤਹਿਤ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਜਿਹੜੇ ਨਜਾਇਜ਼ ਜਿਹੜੇ ਘਰ ਬਣਾਏ ਹੋਏ ਨੇ, ਜਿਹੜੀਆਂ ਨਜਾਇਜ਼ ਬਿਲਡਿੰਗਾਂ ਬਣਾਈਆਂ ਹੋਈਆਂ, ਉਹਨੂੰ ਢਾਹ ਰਹੇ ਹਾਂ, ਤਾਂ ਜੋ ਸਾਡੀ ਜਿਹੜੀ ਨੌਜਵਾਨੀ ਆ ਪਿਛਲੀਆਂ ਸਰਕਾਰਾਂ ਦੀਆਂ ਗਲਤੀਆਂ ਕਾਰਨ ਨਸ਼ੇ ਦੇ ਵਿੱਚ ਪੈ ਗਈ ਸੀ ਤੇ ਉਸ ਨੂੰ ਨਸ਼ਿਆਂ ਤੋਂ ਬਚਾਉਣ ਲਈ ਅਸੀਂ ਜਿਹੜੇ ਨੌਜਵਾਨਾਂ ਨੂੰ ਇੱਕ ਜਿਹੜੇ ਨੌਜਵਾਨ ਨਸ਼ਿਆਂ ਦੇ ਵਿੱਚ ਲੱਗੇ ਨੇ ਉਹਨਾਂ ਨੂੰ ਅਸੀਂ ਹਸਪਤਾਲਾਂ ਦੇ ਵਿੱਚ ਭਰਤੀ ਕਰਾ ਤਾਂ ਜੋ ਉਹਨਾਂ ਦਾ ਇਲਾਜ ਕਰਾ ਕੇ ਉਹਨਾਂ ਨੂੰ ਨਵੀਂ ਜ਼ਿੰਦਗੀ ਦੇ ਸਕੀਏ। ਤੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਜੋ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਪੰਜਾਬ ਸਰਕਾਰ ਨੇ ਨਸ਼ਿਆਂ ਦੇ ਖਿਲਾਫ ਇੱਕ ਵੱਡੀ ਜੰਗ ਛੇੜੀ ਆ, ਉਹਦਾ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਤੇ ਪੰਜਾਬ ਨੂੰ ਅਸੀਂ ਜਲਦ ਹੀ ਨਸ਼ਾ ਮੁਕਤ ਸੂਬਾ ਬਣਾਵਾਂਗੇ।
ਧੰਨਵਾਦ ਕਰਦੇ ਹਾਂ ਖਾਸ ਤੌਰ ਤੇ ਲਾਲੀ ਜੀ ਦਾ, ਜੱਸੀ ਸੋਹੀਆਂ ਵਾਲਾ ਜੀ ਦਾ, ਜਿਨ੍ਹਾਂ ਵਾਸਤੇ ਆਪਣੀਆਂ ਕੁਰਬਾਨੀਆਂ ਦਿੱਤੀਆਂ, ਜਾਨਾਂ ਤੱਕ ਵਾਰਤੀਆਂ। ਜੇ ਉਹਨਾਂ ਨੂੰ ਸਮਰਪਿਤ ਹੋ ਕੇ ਨੌਜਵਾਨ ਆਪਣਾ ਖੂਨਦਾਨ ਦਿੰਦੇ ਨੇ, ਮੈਂ ਸਮਝਦਾ ਇਸ ਤੋਂ ਨੇ, ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ।
ਕਣਕ ਦਾ ਸੀਜ਼ਨ ਨੇੜੇ ਆ, ਕਿੰਨੀ ਕੁ ਤਿਆਰੀ ਹੈ ਜੀ?
ਸਾਡੀ ਪੂਰੀ ਤਿਆਰੀ ਹੈ ਜੀ। ਕਣਕ ਦਾ ਸੀਜ਼ਨ ਸਾਰਾ ਮੰਡੀਆਂ ਦਾ ਪ੍ਰਬੰਧ ਅਸੀਂ ਕਰ ਰਹੇ ਹਾਂ ਵੱਡੇ ਪੱਧਰ 'ਤੇ, ਕੋਈ ਕਿਸੇ ਤਰ੍ਹਾਂ ਦੀ ਕਮੀ ਨਹੀਂ ਆਉਣ ਦਿੱਤੀ।
ਇੱਕ ਕਣਕ ਦਾ ਸੀਜ਼ਨ ਤਾਂ ਆ ਗਿਆ, ਪਰ ਜਿਹੜੇ ਚਾਵਲ ਨੇ ਉਹ ਸਪੇਸ ਅਜੇ ਖਾਲੀ ਨਹੀਂ ਹੋਈ। ਮਾਰਚ ਦਾ ਮਹੀਨਾ ਪਿਆ ਸੀ ਤੇ ਹੁਣ ਖਾਲੀ ਨਹੀਂ ਹੋਇਆ।
ਇਹ ਹੁਣ ਦੇਖੋ, ਕੇਂਦਰ ਦੀ ਮੋਦੀ ਸਰਕਾਰ ਹੈ, ਹਮੇਸ਼ਾ ਪੰਜਾਬ ਨਾਲ ਧੱਕੇ ਕਰਦੀ ਹੈ। ਸਾਡਾ ਰੂਰਲ ਡਿਵੈਲਪਮੈਂਟ ਫੰਡ ਵੀ ਉਹਨਾਂ ਨੇ ਰੋਕ ਰੱਖਿਆ ਤਕਰੀਬਨ 7,500 ਕਰੋੜ ਦੇ ਕਰੀਬ, ਔਰ ਹੋਰ ਵੀ ਕੋਈ ਪੰਜਾਬ ਦੇ ਕਿਸਾਨਾਂ ਵਾਸਤੇ ਕੋਈ ਪੈਕੇਜ ਨਹੀਂ ਕੇਂਦਰ ਨੇ ਦਿੱਤਾ। ਸਾਡੇ ਇੱਥੇ ਫਲੱਡ ਆਏ, ਨੁਕਸਾਨ ਹੋਇਆ, ਸੜਕਾਂ ਟੁੱਟੀਆਂ, ਕੋਈ ਪੈਕੇਜ ਨਹੀਂ ਉਹਨਾਂ ਨੇ ਦਿੱਤਾ। ਸਾਨੂੰ ਦੁੱਖ ਹੈ ਇਸ ਗੱਲ ਦਾ। ਔਰ ਜਿਹੜਾ ਝੋਨਾ ਸਟੋਰਾਂ 'ਚ ਪਿਆ ਹੈ, ਉਹ ਤਾਂ ਸਾਡਾ ਹੈ ਹੀ ਨਹੀਂ, ਉਹ ਤਾਂ FCI ਦੀ ਪ੍ਰੋਪਰਟੀ ਹੈ। ਉਹਨਾਂ ਨੂੰ ਇੱਥੋਂ ਸ਼ਿਫਟ ਕਰਨਾ ਚਾਹੀਦਾ, ਜਿੱਥੇ ਜਿੱਥੇ ਉਹਨਾਂ ਨੇ ਪਬਲਿਕ ਡਿਸਟਰੀਬਿਊਸ਼ਨ ਦੇ ਤਹਿਤ ਵੰਡਣਾ ਉੱਥੇ ਲੈ ਜਾਣ ਚੱਕ ਕੇ, ਤਾਂ ਕਿ ਸਾਡੇ ਜਿਹੜੇ ਸ਼ੈਲਰ ਮਾਲਕ ਨੇ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ।
ਤੇ ਫਿਰ
ਬਰਸਤ ਸਾਹਿਬ, ਜਿਹੜਾ ਇਹ ਝੋਨਾ ਦੀ ਸ਼ੈਲਰਾਂ 'ਚ ਹੈ ਜੀ ਪਿਆ, ਨਾ ਕਿ ਗੋਦਾਮਾਂ 'ਚ ਪਿਆ ਜੀ, ਕਿਉਂਕਿ ਸ਼ੈਲਰਾਂ ਵਿੱਚ ਝੋਨਾ ਪੰਜਾਬ ਸਰਕਾਰ ਨੇ ਲਗਵਾਇਆ ਸੀ।
ਨਹੀਂ, ਸ਼ੈਲਰਾਂ 'ਚ ਨਹੀਂ ਪਿਆ ਉਹ। ਮੇਰੀ ਬੇਨਤੀ ਸੁਣੋ, ਜਿਹੜਾ ਗੋਡਾਊਨ ਫੁੱਲ ਸੀਗੇ, ਇਸ ਕਰਕੇ ਸ਼ੈਲਰਾਂ ਨੂੰ ਆਗਿਆ ਦਿੱਤੀ ਸੀ, ਪਰ ਹੈ ਤਾਂ ਉਹ FCI ਦਾ, ਸਾਡਾ ਤਾਂ ਹੈ ਨਹੀਂ।
ਐਕਚੁਅਲੀ ਪੰਜਾਬ ਸਰਕਾਰ ਨੇ ਏਜੰਸੀ ਨੇ ਖਰੀਦਿਆ ਹੋਇਆ ਜੀ।
ਜਿਹੜਾ ਤੁਸੀਂ ਕੇਂਦਰ ਕੰਨੀ ਕਹਿ ਰਹੇ ਹੋ, ਬਕਾਇਆ ਕਿੰਨਾ ਹੈ?
ਬਕਾਇਆ ਮੇਰਾ ਖਿਆਲ ਤਕਰੀਬਨ 100 ਮੀਟ੍ਰਿਕ ਟਨ ਤੋਂ ਵੱਧ ਹੋਣਾ।
ਕੀ ਲੱਗਦਾ ਫਿਰ ਜੇ ਨਾ ਚੱਕੇ ਫਿਰ ਕਿਸਾਨ
ਨਹੀਂ, ਚੱਕਣਗੇ, ਚੱਕਣਗੇ। ਨਹੀਂ, ਕਿਸਾਨ ਨਹੀਂ, ਕਿਸਾਨਾਂ ਨੂੰ ਨਹੀਂ ਰੋਲਣ ਦਿੰਦੇ। ਪਹਿਲਾਂ ਕਿਹੜਾ ਰੋਲਣ ਦਿੱਤਾ ਕਿਸਾਨਾਂ ਨੂੰ? ਕਿਸਾਨਾਂ ਨੂੰ ਨਹੀਂ ਰੋਲਣ ਦਿੰਦੇ, ਝੋਨਾ ਚੁਕਾਵਾਂਗੇ ਅਸੀਂ। ਕੇਂਦਰ ਨੂੰ ਬਾਰ-ਬਾਰ ਜ਼ੋਰ ਪਾ ਰਹੇ ਹਾਂ, ਮੋਦੀ ਸਾਹਿਬ ਨੂੰ ਬੇਨਤੀ ਕਰ ਰਹੇ ਹਾਂ ਕਿ ਇਹਨੂੰ ਚੁਕਵਾਓ ਤਾਂ ਕਿ ਗੋਡਾਊਨ ਖਾਲੀ ਹੋਣ, ਸ਼ੈਲਰ ਖਾਲੀ ਹੋਣ, ਮਿਲਿੰਗ ਕਰ ਰਹੇ ਨੇ ਜਿਹੜੇ, ਉਹਨਾਂ ਨੂੰ ਅੱਗੇ ਵਾਸਤੇ ਵੀ ਸਪੇਸ ਚਾਹੀਦੀ।
ਸੀਜ਼ਨ ਦੇ ਮੱਦੇਨਜ਼ਰ ਕਿਸ ਤਰ੍ਹਾਂ ਕਿਸਾਨਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ?
ਅਕਾਲੀ ਦਲ ਦੀ
ਕਿਸਾਨਾਂ ਨੂੰ ਅਪੀਲ ਤਾਂ ਇਹੀ ਹੈ ਕਿ ਫਸਲ ਸਾਫ਼ ਸੁਥਰੀ ਕਰਕੇ ਚੰਗੇ ਢੰਗ ਨਾਲ ਮੰਡੀਆਂ 'ਚ ਲੈ ਕੇ ਆਉਣ, ਅਸੀਂ ਸਵਾਗਤ ਕਰਾਂਗੇ। ਹਰ ਤਰ੍ਹਾਂ ਉਹਨਾਂ ਨੂੰ ਸਹੂਲਤ ਦੇਵਾਂਗੇ। ਮੰਡੀਆਂ 'ਚ ਸਾਰੇ ਪ੍ਰਬੰਧ, ਸਫਾਈ ਦਾ ਪ੍ਰਬੰਧ, ਬਿਜਲੀ ਦਾ ਪ੍ਰਬੰਧ, ਛਾਂ ਦਾ ਪ੍ਰਬੰਧ, ਪਾਣੀ ਦੇ ਪ੍ਰਬੰਧ ਅਸੀਂ ਕਰ ਰਹੇ ਹਾਂ ਵੱਡੇ ਪੱਧਰ 'ਤੇ।
ਅਕਾਲੀ ਦਲ ਦੀ ਸਥਿਤੀ ਕਿਸ ਤਰ੍ਹਾਂ ਦੇਖਦੇ ਹੋ, ਲਗਾਤਾਰ ਜੋ ਕੇਸ ਵੱਧਦਾ ਜਾ ਰਿਹਾ?
ਦੇਖੋ, ਉਹਨਾਂ ਦੀ ਆਪਣੀ ਪਾਰਟੀ ਹੈ, ਪਰੰਤੂ ਦੁੱਖ ਹੁੰਦਾ ਜਦੋਂ ਉਹ ਸਾਡੀਆਂ ਸੰਸਥਾਵਾਂ ਨੂੰ ਤਬਾਹ ਕਰਦੇ ਨੇ। ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੀ ਸੰਸਥਾ ਜੀ, ਜਿਹਨੂੰ ਸਾਰੇ ਦੁਨੀਆ ਦੇ ਸਿੱਖ ਆਪਣਾ ਇੱਕ ਲਾਸਟ ਹੁਕਮ ਮੰਨਦੇ ਨੇ, ਉਹਨੂੰ ਵੀ ਇਹਨਾਂ ਨੇ ਤਬਾਹ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਸ ਗੱਲ ਦਾ ਦੁੱਖ ਹੈ। ਅਦਰਵਾਈਜ਼ ਉਹਨਾਂ ਦਾ ਆਪਣਾ ਨਿੱਜੀ ਮਾਮਲਾ, ਪਾਰਟੀ ਆਪਣੇ ਤੌਰ 'ਤੇ ਜੋ ਮਰਜ਼ੀ ਕਰਦੀ ਰਹੇ, ਪਰ ਮੈਂ ਬੇਨਤੀ ਕਰਦਾ ਘੱਟੋ ਘੱਟ ਜਿਹੜੀਆਂ ਸਾਡੀਆਂ ਧਾਰਮਿਕ ਸੰਸਥਾਵਾਂ ਨੇ ਉਹਨਾਂ ਵੱਲ ਕੋਈ ਨੁਕਸਾਨ ਪਹੁੰਚਾਉਣ ਵਾਲੀ ਗੱਲ ਨਾ ਕਰਨ।
ਠੀਕ ਹੈ।